ਲਾਟਰੀ ਦੀਆਂ ਦੁਕਾਨਾਂ ਬੰਦ ਰੱਖਣੀਆਂ ਤੇ ਨਾ ਆਪਾਂ ਸੁਲਤਾਨਪੁਰ ਚੱਲਣ ਦੇਣੀਆਂ। ਅਸੀਂ ਬੰਦ ਕਰਵਾਤੀਆਂ ਜੀ, ਤੋਂ ਬੰਦ ਕਰਵਾਤੀਆਂ।
ਜੇਕਰ ਚੱਲਦੀਆਂ ਵਾ ਤੇ ਉਹ
ਬਿਲਕੁਲ ਬੰਦ ਕਰਵਾਤੀਆਂ।
ਇਹ ਅੱਡੇ ਜਿਹੜੇ ਅੱਗੇ ਤੋਂ ਜਿਹੜੇ ਆ, ਇਹ ਬੰਦ ਹੋਣੇ ਚਾਹੀਦੇ ਆ, ਇਹ ਅੱਗੇ ਤੋਂ ਚੱਲਣੇ ਨਹੀਂ ਚਾਹੀਦੇ।
ਫੜ ਕੇ ਵੀ ਅਸੀਂ ਲੈ ਕੇ ਆਏ, ਸਾਨੂੰ ਪਤਾ ਸੀਗਾ ਵੀ ਦੁਕਾਨਾਂ ਦੇ, ਪਰ ਸਾਡੇ ਕੋਲ ਬਰਾਮਦਗੀ ਕੋਈ ਨਹੀਂ ਹੋਈ। ਅਸੀਂ ਰੇਡ ਕੀਤੀ ਸੀ ਦੁਕਾਨਾਂ ਤੇ, ਸਾਡੇ ਕੋਈ ਇਤਰਾਜ਼ਯੋਗ ਚੀਜ਼ ਉਹਨਾਂ ਕੋਲ ਬਰਾਮਦ ਨਹੀਂ ਹੋਈ। ਅਸੀਂ ਉਹਨਾਂ ਨੂੰ ਪੁੱਛਗਿੱਛ ਕਰਕੇ ਰਿਲੀਜ਼ ਕਰਤਾ ਤੇ ਦੁਕਾਨਾਂ ਬੰਦ ਕਰਾਤੀਆਂ। ਉਹਨਾਂ ਨੂੰ ਵਾਰਨਿੰਗ ਦਿੱਤੀ ਆ ਵੀ ਅੱਗੇ ਤੋਂ ਤੁਸੀਂ ਲਾਟਰੀ ਦੀਆਂ ਦੁਕਾਨਾਂ ਬੰਦ ਰੱਖਣੀਆਂ, ਨਹੀਂ ਚਲਾਉਣੀਆਂ ਤੇ ਨਾ ਆਪਾਂ ਸੁਲਤਾਨਪੁਰ ਚੱਲਣ ਦੇਣੀਆਂ।
ਸੁਲਤਾਨਪੁਰ ਚੱਲਦੀਆਂ ਸੀ?
ਪਤਾ ਨਹੀਂ ਸੀ ਮੈਨੂੰ, ਇਹਦੇ ਬਾਰੇ ਨਹੀਂ ਪਤਾ ਸੀਗਾ, ਪਰ ਮੈਨੂੰ ਕੁਝ ਦੁਕਾਨਾਂ ਬਾਰੇ ਪਤਾ ਲੱਗਾ ਸੀ ਵੀ ਇਹ ਲਾਟਰੀ ਦਾ ਧੰਦਾ ਕਰਦੇ ਆ। ਪਰ ਉਹ ਅਸੀਂ ਉਹਨਾਂ ਦੀਆਂ ਦੁਕਾਨਾਂ ਬੰਦ ਕਰਵਾਤੀਆਂ। ਬਰਾਮਦਗੀ ਕੋਈ ਨਹੀਂ ਹੋਈ ਸੀ ਉੱਥੇ, ਕੁਛ ਨਹੀਂ ਮਿਲਿਆ ਸਾਨੂੰ ਉਹਨਾਂ ਕੋਲੋਂ। ਰੇਡ ਜ਼ਰੂਰ ਕੀਤਾ ਸੀ ਅਸੀਂ, ਕੋਈ ਬਰਾਮਦਗੀ ਨਾ ਹੋਣ ਕਰਕੇ ਉਹਨਾਂ ਨੂੰ ਵਾਰਨਿੰਗ ਦੇ ਕੇ ਛੱਡ ਦਿੱਤਾ ਗਿਆ।
ਆਉਣ ਵਾਲੇ ਸਮੇਂ ਦੇ ਵਿੱਚ ਚੱਲਣਗੀਆਂ ਜਾਂ ਚੱਲਣਗੀਆਂ?
ਅਸੀਂ ਬੰਦ ਕਰਵਾਤੀਆਂ ਜੀ, ਤੋਂ ਬੰਦ ਕਰਵਾਤੀਆਂ।
ਜੇਕਰ ਚੱਲਦੀਆਂ ਵਾ ਤੇ ਉਹ
ਬਿਲਕੁਲ ਬੰਦ ਕਰਵਾਤੀਆਂ ਜੀ। ਉਹਨਾਂ ਨੂੰ ਅਸੀਂ ਅੱਜ ਵਾਰਨਿੰਗ ਦੇ ਕੇ ਛੱਡਿਆ ਵੀ ਦੁਕਾਨਾਂ ਬੰਦ ਰੱਖਣੀਆਂ, ਨਹੀਂ ਚਲਾਉਣੀਆਂ।
ਇਹ ਲਾਟਰੀਆਂ ਜਿਹੜੀਆਂ ਸਰਕਾਰੀ ਆ ਜਾਂ ਪ੍ਰਾਈਵੇਟ ਚਲਾਉਂਦੀ?
ਨਹੀਂ, ਇਹ ਨਹੀਂ ਪਤਾ ਹੈਗਾ ਮੈਨੂੰ, ਇੰਨਾ ਪਤਾ ਲੱਗਾ ਸੀਗਾ। ਉਹ ਮੈਂ ਫਿਰ ਆਪਣੇ ਮੁਲਾਜ਼ਮ ਭੇਜੇ ਸੀਗੇ, ਐਸਆਈ ਗਿਆ ਸੀਗਾ ਤੇ ਉਹ ਅਸੀਂ ਬਰਾਮਦਗੀ ਨਾ ਹੋਣ ਕਰਕੇ, ਉਹਨਾਂ ਕੋਲੋਂ ਕੋਈ ਚੀਜ਼ ਨਾ ਫੜੀ ਜਾਣ ਕਰਕੇ ਉਹਨਾਂ ਨੂੰ ਪੁੱਛਗਿੱਛ ਕਰਕੇ ਅਸੀਂ ਉਹਨਾਂ ਨੂੰ ਰਿਲੀਜ਼ ਕਰਤਾ ਜੀ। ਅੱਗੇ ਤੋਂ ਉਹਨਾਂ ਨੂੰ ਵਾਰਨਿੰਗ ਦੇ ਦਿੱਤੀ ਹੈ ਵੀ ਦੁਕਾਨਾਂ ਜਿਹੜੀਆਂ ਇਹ ਬੰਦ ਰੱਖਣੀਆਂ, ਨਹੀਂ ਚੱਲਣੀਆਂ।
ਸਰ, ਇੱਕ ਸੋਚੀ ਦੁਕਾਨਾਂ ਚੱਲ ਰਹੀਆਂ, ਇਹਨਾਂ ਤੋਂ 15 ਤੋਂ 20 ਹਜ਼ਾਰ ਰੁਪਈਆ ਮਹੀਨਾ ਵਸੂਲਿਆ ਜਾ ਰਿਹਾ ਉਹਦੇ
ਬਿਲਕੁਲ ਨਹੀਂ ਜੀ, ਮੈਨੂੰ ਲੱਗੇ ਨੂੰ 3 ਮਹੀਨੇ ਹੋ ਗਏ ਆ, ਇਹੋ ਜਿਹੀ ਗੱਲ ਕੋਈ ਸਾਹਮਣੇ ਨਹੀਂ ਆਈ। ਕੋਈ ਉਹਨਾਂ ਕੋਲ ਪੈਸਾ ਨਹੀਂ ਲੈ ਰਿਹਾ, ਨਾ ਕੋਈ ਮੇਰਾ ਮੁਲਾਜ਼ਮ ਲੈ ਰਿਹਾ, ਨਾ ਅਸੀਂ ਪੈਸੇ ਲੈ ਰਹੇ ਹਾਂ।
ਤੇ ਹੁਣ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਦੁਕਾਨਾਂ ਖੁੱਲਣਗੀਆਂ, ਪਰ ਇਹ ਹੈ ਕਿ ਦੁਕਾਨਾਂ ਉਹਨਾਂ ਦੀਆਂ ਖੁੱਲਣਗੀਆਂ ਜਿਹੜੇ ਮਹੀਨਾ ਭਰਨਗੇ।
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਸਾਰੀਆਂ ਦੁਕਾਨਾਂ ਅਸੀਂ ਟੋਟਲ ਦੁਕਾਨਾਂ ਬੰਦ ਕਰਵਾਈਆਂ, ਸਾਰੀਆਂ ਕਰਵਾਈਆਂ। ਸਾਨੂੰ ਨਹੀਂ ਪਤਾ ਇਹ ਕੌਣ ਇਹ ਗੱਲ ਕਹਿ ਰਿਹਾ ਹੈ, ਕੌਣ ਨਹੀਂ ਕਹਿ ਰਿਹਾ, ਇਹ ਤੁਹਾਡੇ ਕੋਲ ਸੁਣ ਰਹੇ ਹਾਂ ਅਸੀਂ।
ਜੇਕਰ ਦੁਕਾਨਾਂ ਖੁੱਲਦੀਆਂ, ਤੁਹਾਡੇ ਵੱਲੋਂ ਕੀ ਕਰ
ਬੰਦ, ਅਸੀਂ ਉਹਨਾਂ ਦੇ ਪਰਚੇ ਦੇਵਾਂਗੇ ਜੀ।
ਮੈਂ ਕਾਮਰੇਡ ਬਲਦੇਵ ਸਿੰਘ, ਸੁਲਤਾਨਪੁਰ ਲੋਧੀ, ਉਸਾਰੀ ਮਿਸਤਰੀ ਨਿਰਮਾਣ ਮਜ਼ਦੂਰ ਯੂਨੀਅਨ ਜ਼ਿਲ੍ਹਾ ਕਮੇਟੀ ਮੈਂਬਰ। ਸਾਡੇ ਸੁਲਤਾਨਪੁਰ ਸ਼ਹਿਰ ਦੇ ਵਿੱਚ ਕਾਫੀ ਚਿਰ ਤੋਂ ਆਹ ਲਾਟਰੀਆਂ ਦੇ, ਜੂਏ ਦੇ ਅੱਡੇ ਚੱਲ ਰਹੇ ਤੇ ਮਜ਼ਦੂਰ ਸਵੇਰ ਤੋਂ ਰੋਜੀ ਰੋਟੀ ਦੀ ਭਾਲ ਵਿੱਚ ਆਉਂਦੇ ਆ। ਉਸ ਚੌਂਕ ਦੇ ਪੁਲਿਸ ਦਾ ਅੱਜ ਤੱਕ ਇਧਰ ਧਿਆਨ ਹੀ ਨਹੀਂ ਹੋਇਆ। ਇਹ ਜ਼ਿਆਦਾਤਰ ਅੱਡੇ ਜਿਹੜੇ ਆ ਸਿਆਸੀ ਸ਼ਹਿ ਤੇ ਚੱਲ ਰਹੇ ਸੀ, ਜਿਹਨੂੰ ਅੱਜ ਤੱਕ ਪੁਲਿਸ ਨੇ ਕੋਈ ਧਿਆਨ ਨਹੀਂ ਜਿੱਧਰ ਦਿੱਤਾ। ਕੱਲ੍ਹ ਸਾਨੂੰ ਪਤਾ ਲੱਗਾ ਵੀ ਸਾਡੇ ਸੁਲਤਾਨਪੁਰ ਦੇ ਐਸਐਚਓ ਸਾਹਿਬ ਨੇ ਇੱਥੇ ਛਾਪਾ ਮਾਰਿਆ, ਉਹਨਾਂ ਨੂੰ ਫੜਿਆ।
ਉਹਨਾਂ ਅੱਡਿਆਂ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਧੰਨਵਾਦੀ ਹਾਂ ਉਹਨਾਂ ਦੇ, ਐਸਐਚਓ ਸਾਹਿਬ ਦੇ, ਉਹਨਾਂ ਦੇ ਧਿਆਨ ਵਿੱਚ ਇਹ ਅੱਡੇ ਆ ਗਏ, ਕਿਉਂਕਿ ਸਾਡੇ ਜਿਹੜੇ ਗਰੀਬ ਮਜ਼ਦੂਰ ਆ, ਉਹ ਘਰਾਂ ਤੋਂ ਤੇ ਕੰਮ ਕਰਨ ਵਾਸਤੇ ਆਉਂਦੇ ਸੀ ਰੋਜੀ ਰੋਟੀ ਦੀ ਭਾਲ ਦੇ ਵਿੱਚ, ਇੱਥੇ ਸਾਰੀ ਦਿਹਾੜੀ ਲਾਟਰੀਆਂ ਪਾਉਂਦੇ ਸੀ ਤੇ ਜਿਹੜੇ ਪੈਸੇ ਚਾਰ ਹੁੰਦੇ ਸੀ, ਇੱਥੇ ਲਾਟਰੀਆਂ ਪਾ ਕੇ ਉਹ ਖਰਾਬ ਕਰਦੇ ਸੀ ਤੇ ਘਰਾਂ ਨੂੰ ਖਾਲੀ ਡੱਬੇ ਲੈ ਕੇ ਚਲੇ ਜਾਂਦੇ ਸੀ। ਇਸ ਕਰਕੇ ਸਾਡੀ ਮੰਗ ਹੈ ਐਸਐਸਪੀ ਸਾਹਿਬ ਤੋਂ ਵੀ ਵੀ ਇਹ ਅੱਡੇ ਜਿਹੜੇ ਅੱਗੇ ਤੋਂ ਜਿਹੜੇ ਆ, ਇਹ ਬੰਦ ਹੋਣੇ ਚਾਹੀਦੇ ਆ, ਇਹ ਅੱਗੇ ਤੋਂ ਚੱਲਣੇ ਨਹੀਂ ਚਾਹੀਦੇ।
ਜੇ ਇਹ ਲਾਟਰੀਆਂ ਦੁਕਾਨ ਦੁਬਾਰਾ ਖੁੱਲੀਆਂ, ਫਿਰ ਤੁਹਾਡੀ ਜਥੇਬੰਦੀ ਕੀ ਐਕਸ਼ਨ ਕਰੂਗੀ?
ਅਸੀਂ ਆਪਣੇ ਜਥੇਬੰਦੀ ਵੱਲੋਂ ਇਹਨਾਂ ਨੂੰ ਬੰਦ ਕਰਾਉਣ ਲਈ ਸੰਘਰਸ਼ ਕਰਾਂਗੇ।
Audio Jungle. Audio Jungle.